ਕੋਈ ਚੋਣ ਕੀ ਆਉਂਦੀ ਹੈ, ਕਾਂਗਰਸ 'ਚ ਕਲੇਸ਼ ਪੈ ਜਾਂਦਾ ਹੈ। ਚੋਣਾਂ ਬਾਅਦ 'ਚ ਆਉਂਦੀਆਂ ਨੇ, ਕਾਂਗਰਸ 'ਚ ਧੜੇਬੰਦੀ ਤੇ ਲੜਾਈ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਗ੍ਰਹਿ ਕਲੇਸ਼ ਦੀ ਮਾਰੀ ਹੋਈ ਕਾਂਗਰਸ ਨੇ ਹੁਣ ਦੋ ਵੱਡੇ ਆਗੂਆਂ ਨੂੰ ਪਾਰਟੀ 'ਚੋਂ ਬਾਹਰ ਦਾ ਰਾਹ ਵਿਖਾ ਦਿੱਤਾ। ਕਾਂਗਰਸ ਪਾਰਟੀ ਲਈ ਚੋਣਾਂ ਜਿਹੜੀਆਂ ਨੇ, ਉਹ ਟੇਢੀ ਖੀਰ ਸਾਬਤ ਹੁੰਦੀਆਂ ਨੇ। ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਕੀ ਆਈ ਕਿ ਕਾਂਗਰਸ ਪਾਰਟੀ ਨੂੰ ਦੋ ਵੱਡੇ ਆਗੂਆਂ ਨੂੰ ਬਾਹਰ ਦਾ ਰਾਹ ਵਿਖਾਉਣਾ ਪੈ ਗਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਾਂਗਰਸ ਪਾਰਟੀ ਦੇ ਅੰਦਰ ਕਲੇਸ਼ ਇਸ ਕਦਰ ਹੈ ਕਿ ਕੋਈ ਮਾੜੀ ਮੋਟੀ ਚੋਣ ਆ ਜਾਵੇ, ਇੱਥੋਂ ਤੱਕ ਕਿ ਕੋਈ ਸੁਸਾਇਟੀ ਦੀ ਚੋਣ ਆ ਜਾਵੇ, ਤਾਂ ਕਾਂਗਰਸ ਦੀ ਧੜੇਬੰਦੀ ਸਪਸ਼ਟ ਨਜ਼ਰ ਆਉਣ ਲੱਗ ਜਾਂਦੀ ਹੈ। ਕਾਂਗਰਸ ਦੇ ਆਗੂ ਆਪਣੀ ਪਾਰਟੀ ਦੇ ਆਗੂਆਂ ਦੀਆਂ ਜੜ੍ਹਾਂ ਵੱਢਣ ਲਈ, ਪਾਰਟੀ ਦੀਆਂ ਜੜ੍ਹਾਂ ਵੱਢਣ ਲਈ ਹਮੇਸ਼ਾ ਆਪਣੇ ਔਜ਼ਾਰ ਜਿਹੜੇ ਆ ਉਹ ਤਿਆਰ ਰੱਖਦੇ ਨੇ। ਅਜਿਹਾ ਹੀ ਮਾਮਲਾ ਜਲੰਧਰ 'ਚ ਵੇਖਣ ਨੂੰ ਮਿਲਿਆ ਹੈ, ਜਿੱਥੇ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਹੋਣੀ ਹੈ ਤੇ ਕਾਂਗਰਸ ਇਸ ਸਮੇਂ ਆਪਣੇ ਕਲੇਸ਼ ਨਾਲ ਉਲਝਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਨੇ ਜਿਹੜਾ ਉੱਥੋਂ ਉਮੀਦਵਾਰ ਸਾਬਕਾ ਸੀਨੀਅਰ ਡਿਪਟੀ ਮੇਅਰ ਬੀਬਾ ਸੁਰਿੰਦਰ ਕੌਰ ਨੂੰ ਐਲਾਨ ਦਿੱਤਾ ਹੈ, ਪਰ ਉਸ ਦੇ ਬਾਵਜੂਦ ਕਾਂਗਰਸ ਨੂੰ ਹੁਣ ਦੋ ਆਗੂ ਬਾਹਰ ਕੱਢਣੇ ਪੈ ਗਏ। ਆਗੂ ਕਿਹੜੇ-ਕਿਹੜੇ ਨੇ, ਪਹਿਲਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਪਾਰਟੀ ਨੇ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਰਜਿੰਦਰ ਬੇਰੀ ਨੇ ਜਿਹੜੀ ਅਨੁਸ਼ਾਸਨਿਕ ਕਾਰਵਾਈ ਕਰਦਿਆਂ ਹੋਇਆਂ ਪਾਰਟੀ ਦੇ ਆਗੂ ਅਮਰੀਕ ਸਿੰਘ ਕੇਪੀ ਅਤੇ ਗੁਰਇਕਬਾਲ ਸਿੰਘ ਭੱਟੀ ਨੂੰ 6 ਸਾਲਾਂ ਲਈ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਪਾਰਟੀ ਚੋਂ ਬਾਹਰ ਦਾ ਰਾਹ ਵਿਖਾ ਦਿੱਤਾ। ਦੋਵੇਂ ਆਗੂ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਮਹਿੰਦਰ ਸਿੰਘ ਕੇਪੀ ਦੇ ਸੰਪਰਕ 'ਚ ਸਨ ਅਤੇ ਅਕਾਲੀ ਦਲ ਤੋਂ ਟਿਕਟ ਦੀ ਮੰਗ ਕਰ ਰਹੇ ਸਨ। ਜਦੋਂ ਕਾਂਗਰਸ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਖਿਲਾਫ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ। ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਲਈ ਕਾਂਗਰਸ ਨੇ ਸੁਰਿੰਦਰ ਕੌਰ ਨੂੰ ਉਮੀਦਵਾਰ ਐਲਾਨਿਆ ਹੈ। ਉਹਨਾਂ ਦੇ ਨਾਂ ਤੇ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਮੋਹਰ ਲਾਈ ਹੈ। ਜਲੰਧਰ ਪੱਛਮੀ ਦੀ ਉਪ ਚੋਣ ਲਈ ਹੁਣ ਤੱਕ ਕੁੱਲ ਇੱਥੋਂ ਤਿੰਨ ਨਾਮਜ਼ਦਗੀਆਂ ਦਾਖਲ ਹੋ ਚੁੱਕੀਆਂ ਨੇ। ਗੱਲ ਕਾਂਗਰਸ ਦੀ ਹੈ ਕਿ ਕਾਂਗਰਸ ਕਿੱਧਰ ਜਾਂਦੀ ਹੈ। ਕੋਈ ਚੋਣ ਆ ਜਾਵੇ, ਕੋਈ ਵੱਡਾ ਇਵੈਂਟ ਆ ਜਾਵੇ, ਪੰਜਾਬ ਦੀ ਕਾਂਗਰਸ ਲੀਰੋ ਲੀਰ ਨਜ਼ਰ ਆਉਂਦੀ ਹੈ। ਪੰਜਾਬ ਦੇ ਕਾਂਗਰਸੀ ਐਵੇਂ ਲੜਦੇ ਹੈ ਕਿ ਜਿਵੇਂ ਕੋਈ ਪੁਰਾਣੀਆਂ ਸ਼ਰੀਕੇਬਾਜ਼ੀਆਂ ਹੋਣ। ਇੱਕ ਦੂਜੇ ਦੀਆਂ ਲੱਤਾਂ ਖਿੱਚਦਾ ਹੈ, ਦੂਜਾ ਤੀਜੇ ਦੀਆਂ ਲੱਤਾਂ ਖਿੱਚਦਾ ਹੈ। ਕਿੱਡੀ ਕੁ ਚੋਣ ਹੈ ਜ਼ਿਮਨੀ ਚੋਣ ਕਿ ਕਾਂਗਰਸ ਦੇ ਵਿੱਚ ਹਲੇ ਵੀ ਧੜੇਬੰਦੀ ਹੈ। ਇਹ ਜਿਹੜੀ ਜ਼ਿਮਨੀ ਚੋਣ ਹੋਣੀ ਹੈ, ਉਮੀਦਵਾਰ ਬੇਸ਼ੱਕ ਐਲਾਨੇ ਜਾ ਚੁੱਕੇ ਨੇ, 20 ਦਾਅਵੇਦਾਰਾਂ ਨੇ ਦਾਅਵੇਦਾਰੀ ਪੇਸ਼ ਕੀਤੀ ਹੈ ਕਾਂਗਰਸ ਦੀ ਇਸ ਟਿਕਟ ਵਾਸਤੇ, ਜਿਸ 'ਚੋਂ ਸੁਰਿੰਦਰ ਕੌਰ ਨੂੰ ਟਿਕਟ ਦਿੱਤੀ ਗਈ ਹੈ। ਦੋ ਬੰਦੇ ਜਿਹੜੇ ਬਾਹਰ ਕੱਢੇ ਨੇ, ਉਹ ਅਕਾਲੀ ਦਲ ਦੀ ਟਿਕਟ ਮੰਗਦੇ ਸੀ ਮਹਿੰਦਰ ਸਿੰਘ ਕੇਪੀ ਦੇ ਰਾਹੀਂ। ਚਰਚਾਵਾਂ ਇਹ ਚੱਲੀ ਹੈ ਕਿ ਮਹਿੰਦਰ ਸਿੰਘ ਕੇਪੀ ਨੂੰ ਲਿਆਂਦਾ ਜਾਊਗਾ। ਉਸ ਤੋਂ ਬਾਅਦ ਨਾਲ ਲੱਗਦਾ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਬਿਆਨ ਠੋਕਤਾ ਵੀ ਜਿਹੜਾ ਪਾਰਟੀ ਛੱਡ ਕੇ ਗਿਆ ਔਖੇ ਸਮੇਂ, ਜੇ ਉਹਨੂੰ ਲੈ ਕੇ ਆਉਣਾ ਫਿਰ ਕਲੇਸ਼ ਪਊਗਾ। ਉਸ ਤੋਂ ਬਾਅਦ ਇਹ ਕਾਰਵਾਈ ਅਮਲ 'ਚ ਆ ਗਈ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਇਹ ਇਸ਼ਾਰਾ ਕਰਦੀਆਂ ਨੇ ਕਿ ਕਾਂਗਰਸ ਦਾ ਜਿਹੜਾ ਹਾਊਸ ਹੈ ਉਹ ਇਨ ਆਰਡਰ ਨਹੀਂ ਹੈਗਾ। ਕਾਂਗਰਸ ਦਾ ਹਾਊਸ ਆਊਟ ਆਫ ਆਰਡਰ ਹੈ ਅਤੇ ਇਹੀ ਕਾਰਨ ਹੈ ਕਿ ਕਦੇ ਕੋਈ ਕਿਸੇ ਚੈਨਲ ਨੂੰ ਇੰਟਰਵਿਊ ਦੇ ਦਿੰਦਾ ਹੈ, ਕਦੇ ਕੋਈ ਕਿਸੇ ਚੈਨਲ ਨੂੰ ਇੰਟਰਵਿਊ ਦਿੰਦਾ ਹੈ। ਕੋਈ ਵੱਡਾ ਆਗੂ ਜਿਹੜਾ ਕਿਸੇ ਚੈਨਲ ਤੇ ਜਾ ਕੇ ਆਪਣੇ ਪ੍ਰਧਾਨ ਨੂੰ ਗਾਲਾਂ ਕੱਢ ਆਉਂਦਾ, ਦੂਜਾ ਐਲਓਪੀ ਨੂੰ ਗਾਲਾਂ ਕੱਢ ਆਉਂਦਾ, ਐਲਓਪੀ ਜਾ ਕੇ ਜਿਹੜਾ ਉਹਨਾਂ ਨੂੰ ਗਾਲਾਂ ਕੱਢਦਾ, ਦੋਨਾਂ ਨੂੰ ਉਹਨੂੰ ਕੱਢ ਆਉਂਦਾ। ਕਾਂਗਰਸ 'ਚ ਕੁੱਤੇ ਖਾਣੀ ਜਿਹੜੀ ਆ ਉਹ ਲਗਾਤਾਰ ਚੱਲਦੀ ਆ ਰਹੀ ਹੈ। ਉਮੀਦ ਕਰਦੇ ਹਾਂ ਕਿ ਕਾਂਗਰਸ ਆਪਣੇ ਹਾਊਸ ਨੂੰ ਇਨ ਆਰਡਰ ਕਰਕੇ ਜਿਹੜਾ ਉਹ ਅੱਗੇ ਵਧੇਗੀ। ਹਰ ਸਿਆਸੀ ਧਿਰ ਦੇ ਵਿੱਚ ਸਟੈਬਿਲਿਟੀ ਬਹੁਤ ਜ਼ਰੂਰੀ ਹੁੰਦੀ ਹੈ ਚੰਗੇ ਸਮਾਜ ਤੇ ਚੰਗੇ ਲੋਕਤੰਤਰ ਲਈ।